ਏਦਾਂ ਨਾ ਕਰ, ਨਹੀਂ ਤਾਂ ਮੈਂ ਭੱਜ ਜਾਣਾ।
ਭੱਜ ਜਾ ਫਿਰ। ਭੱਜੀ ਕਿਉਂ ਨਹੀਂ?
ਭੱਜਿਆ ਨਹੀਂ ਜਾਂਦਾ।
ਹੁਣ ਤੈਨੂੰ ਭੱਜਣ ਵੀ ਨਹੀਂ ਦੇਣਾ।
ਪਿਛਲੀ ਫਿਲਮ ਦੇਖਿਆ ਵੀ ਤੁਸੀਂ ਰੋਮਾਂਟਿਕ ਸੀਨ ਜਿਹੜਾ ਹੈਗਾ ਉਹ ਦਬਕੇ ਨਾਲ ਹੀ ਕਿਉਂ ਕਰਦੇ ਹੋ? ਮਤਲਬ ਤੁਹਾਡੇ ਹਾਵ ਭਾਵ ਵੀ ਹੋਰ ਹੁੰਦੇ ਨੇ। ਇੱਕ ਰੋਮਾਂਟਿਕ ਹੁੰਦਾ ਨਾ ਵਧੀਆ, ਬ- ਅੱਖਾਂ 'ਚ ਵੀ ਮਤਲਬ ਰੋਮਾਂਟਿਕਪਣ ਹੋਵੇ, ਤੁਸੀਂ ਹਮੇਸ਼ਾ ਦਬਕੇ ਨਾਲ ਹੀ ਕਿਉਂ ਕਰਦੇ ਹੋ?
ਪਤਾ ਨਹੀਂ, ਇਹ ਤਾਂ ਹੁਣ ਮੈਨੂੰ ਤਾਂ ਆਪ ਨਹੀਂ ਪਤਾ। ਮੇਰੀ ਆਵਾਜ਼ ਹੀ ਇਦਾਂ ਦੀ ਆ, ਮੇਰਾ ਅੱਖਾਂ ਅੱਖਾਂ ਹੀ ਅੱਖਾਂ ਨਸ਼ੇੜੀ, ਬੁੱਲ ਮੋਟੇ, ਇਸ਼ਕ ਦੇ ਮਾਮਲੇ 'ਚ ਨਸੀਬ ਖੋਟੇ। ਸਾਬਣ ਲਾ ਕੇ ਦੇਖ ਲਿਆ, ਰੰਗ ਚਿੱਟਾ ਹੋਣਾ ਨਹੀਂ। ਜਦ ਵੀ ਸ਼ੀਸ਼ਾ ਦੇਖਿਆ, ਕਹਿੰਦਾ ਕਮਲਿਆ ਤੂੰ ਬਹੁਤ ਸੋਹਣਾ ਨਹੀਂ। ਸ਼ਾਇਦ ਮੈਂ ਆਪ ਦਾ ਅ, ਜਿਹੜਾ ਸਾਂਵਲਾਪਣ ਲੁਕਾਉਣ ਲਈ ਇਦਾਂ ਕਰਨ ਲੱਗ ਜਾਂਦਾ ਕਿ ਸਾਹਮਣੇ ਨੂੰ ਖਿਆਲ ਹੀ ਨਾ ਆਵੇ ਵੀ ਇਹਦੀ ਸ਼ਕਲ ਕਿਦਾਂ ਦੀ ਹੈ ਯਾਰ। ਅਗਲਾ ਸਵਾਲ।
ਏਦਾਂ ਨਾ ਕਰ, ਨਹੀਂ ਤਾਂ ਮੈਂ ਭੱਜ ਜਾਣਾ।
ਭੱਜ ਜਾ ਫਿਰ। ਭੱਜੀ ਕਿਉਂ ਨਹੀਂ?
ਭੱਜਿਆ ਨਹੀਂ ਜਾਂਦਾ।
ਹੁਣ ਤੈਨੂੰ ਭੱਜਣ ਵੀ ਨਹੀਂ ਦੇਣਾ।
ਪਿਛਲੀ ਫਿਲਮ ਦੇਖਿਆ ਵੀ ਤੁਸੀਂ ਰੋਮਾਂਟਿਕ ਸੀਨ ਜਿਹੜਾ ਹੈਗਾ ਉਹ ਦਬਕੇ ਨਾਲ ਹੀ ਕਿਉਂ ਕਰਦੇ ਹੋ? ਮਤਲਬ ਤੁਹਾਡੇ ਹਾਵ ਭਾਵ ਵੀ ਹੋਰ ਹੁੰਦੇ ਨੇ। ਇੱਕ ਰੋਮਾਂਟਿਕ ਹੁੰਦਾ ਨਾ ਵਧੀਆ, ਬ- ਅੱਖਾਂ 'ਚ ਵੀ ਮਤਲਬ ਰੋਮਾਂਟਿਕਪਣ ਹੋਵੇ, ਤੁਸੀਂ ਹਮੇਸ਼ਾ ਦਬਕੇ ਨਾਲ ਹੀ ਕਿਉਂ ਕਰਦੇ ਹੋ?
ਪਤਾ ਨਹੀਂ, ਇਹ ਤਾਂ ਹੁਣ ਮੈਨੂੰ ਤਾਂ ਆਪ ਨਹੀਂ ਪਤਾ। ਮੇਰੀ ਆਵਾਜ਼ ਹੀ ਇਦਾਂ ਦੀ ਆ, ਮੇਰਾ ਅੱਖਾਂ ਅੱਖਾਂ ਹੀ ਅੱਖਾਂ ਨਸ਼ੇੜੀ, ਬੁੱਲ ਮੋਟੇ, ਇਸ਼ਕ ਦੇ ਮਾਮਲੇ 'ਚ ਨਸੀਬ ਖੋਟੇ। ਸਾਬਣ ਲਾ ਕੇ ਦੇਖ ਲਿਆ, ਰੰਗ ਚਿੱਟਾ ਹੋਣਾ ਨਹੀਂ। ਜਦ ਵੀ ਸ਼ੀਸ਼ਾ ਦੇਖਿਆ, ਕਹਿੰਦਾ ਕਮਲਿਆ ਤੂੰ ਬਹੁਤ ਸੋਹਣਾ ਨਹੀਂ। ਸ਼ਾਇਦ ਮੈਂ ਆਪ ਦਾ ਅ, ਜਿਹੜਾ ਸਾਂਵਲਾਪਣ ਲੁਕਾਉਣ ਲਈ ਇਦਾਂ ਕਰਨ ਲੱਗ ਜਾਂਦਾ ਕਿ ਸਾਹਮਣੇ ਨੂੰ ਖਿਆਲ ਹੀ ਨਾ ਆਵੇ ਵੀ ਇਹਦੀ ਸ਼ਕਲ ਕਿਦਾਂ ਦੀ ਹੈ ਯਾਰ। ਅਗਲਾ ਸਵਾਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।